ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਸਟੇਸ਼ਨ ਪੁਰਾਣਾ ਸਾਲਾਂ ਦੇ ਪਿੰਡ ਨਵਾਂ ਪਿੰਡ ਬਹਾਦਰ ਵਿਖੇ ਮਾਮੂਲੀ ਤਕਰਾਰ ਨੂੰ ਲੈ ਕੇ ਇੱਕ ਐਨ ਆਰ I ਦੇ ਵੱਲੋਂ ਇੱਕ ਔਰਤ ਸੁਰਿੰਦਰ ਕੌਰ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਥਾਣਾ ਪੁਰਾਣਾ ਸ਼ਾਲਾ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਦੋਸ਼ੀ ਐਨ ਆਰ I ਵਿਅਕਤੀ ਨਰਿੰਦਰ ਸਿੰਘ ਵਾਸੀ ਨਵਾਂ ਪਿੰਡ ਬਹਾਦਰ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਸੀ। ਪਰ ਇਹ ਵਿਅਕਤੀ ਕਤਲ ਕਰਨ ਤੋਂ ਬਾਅਦ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਰੇਲ ਦੇ ਰਾਹੀਂ ਦਿੱਲੀ ਏਅਰਪੋਰਟ ਪਹੁੰਚ ਗਿਆ ਸੀ ਅਤੇ ਇੱਥੋਂ ਉਹ ਗ੍ਰੀਸ ਜਾਣ ਦੀ ਤਿਆਰੀ ਕਰ ਰਿਹਾ ਸੀ, ਪਰ ਪੁਲਿਸ ਦੇ ਵੱਲੋਂ ਉਸ ਨੂੰ ਚੌਵੀ ਘੰਟਿਆਂ ਦੇ ਅੰਦਰ ਹੀ ਦਿੱਲੀ ਏਅਰਪੋਰਟ ਤੋਂ ਕਾਬੂ ਕਰ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਐਸਐਚਓ ਪੁਰਾਣਾ ਸ਼ਾਲਾ ਮੈਡਮ ਕ੍ਰਿਸ਼ਨਾ ਦੇਵੀ ਨੇ ਦੱਸਿਆ ਕਿ ਪੁਲਿਸ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਦੇ ਵੱਲੋਂ ਇਸ ਐਨਆਰਆਈ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਉਸ ਸਮੇਂ ਕਾਬੂ ਕੀਤਾ ਗਿਆ ਜਦੋਂ ਇਹ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਬੈਠਾ ਸੀ। ਉਹਨਾਂ ਦੱਸਿਆ ਕਿ ਤਕਰੀਬਨ ਸੱਠ ਸਾਲ ਉਮਰ ਦਾ ਇਹ ਵਿਅਕਤੀ ਪਿਛਲੇ ਲੰਮੇ ਸਮੇਂ ਤੋਂ ਗ੍ਰੀਸ ਵਿੱਚ ਰਹਿੰਦਾ ਹੈ ਤੇ ਉਕਤ ਔਰਤ ਦਾ ਕਤਲ ਕਰਨ ਉਪਰੰਤ ਵੀ ਉਹ ਦਿੱਲੀ ਏਅਰਪੋਰਟ ਰਾਹੀਂ ਗ੍ਰੀਸ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਪੁਲਿਸ ਨੇ ਤੁਰੰਤ ਐਕਸ਼ਨ ਲੈਂਦਿਆਂ ਇਸ ਨੂੰ ਇਮੀਗ੍ਰੇਸ਼ਨ ਦੀ ਮਦਦ ਨਾਲ ਚੌਵੀ ਘੰਟੇ ਦੇ ਅੰਦਰ ਹੀ ਏਅਰਪੋਰਟ ਤੋਂ ਕਾਬੂ ਕਰ ਲਿਆ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅ, ਜੀ ਐਫ ਆਈ ਆਰ ਨੰਬਰ ਤਿੰਨ ਪੰਦਰਾਂ ਇੱਕ ਪੱਚੀ ਪੁਰਾਣਾ ਸ਼ਾਲਾ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਉਹਦੇ ਵਿੱਚ ਡਿਸੀਜ਼ਡ ਸਲਿੰਦਰ ਕੌਰ ਜਿਹੜੇ ਹੈਗੇ ਉਹ ਅ, ਅ, ਮਤਲਬ ਐਕਸਪਾਇਰ ਹੋਏ ਸੀ ਤੇ ਇਹਦੇ ਵਿੱਚ ਅਸੀਂ ਅ, ਨਰਿੰਜਨ ਸਿੰਘ ਜੋ ਅਕਿਊਜ਼ਡ ਹੈ, ਸਿੰਗਲ ਅਕਿਊਜ਼ਡ ਹੀ ਸੀਗਾ, ਨਰਿੰਜਨ ਸਿੰਘ ਪੁੱਤਰ ਚਰਨ ਸਿੰਘ ਵਾਸੀ ਨਵਾਂ ਪਿੰਡ ਬਹਾਦਰ, ਇਹਨੂੰ ਅਸੀਂ ਅ, ਬੀਤੀ ਰਾਤ ਇਮੀਗ੍ਰੇਸ਼ਨ ਡਿਪਾਰਟਮੈਂਟ ਦਿੱਲੀ ਤੋਂ, ਆਈ ਜੀ ਆਈ ਏਅਰਪੋਰਟ ਦਿੱਲੀ ਤੋਂ ਅਰੈਸਟ ਕੀਤਾ। ਅਗਲੀ ਫਰਦਰ ਜਿਹੜੀ ਪ੍ਰੋਸੀਡਿੰਗਸ ਹੈ, ਇਹਨੂੰ ਆਪਾਂ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਫਰਦਰ ਜਿਹੜਾ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹਨੂੰ ਕਵਰ ਕੀਤਾ ਜਾਏ। ਮਾਮਲਾ ਜੀ as per F I R ਹੀ ਜੋ ਪਹਿਲੇ ਦਿਨ ਗੱਲ ਸੀਗੀ, ਉਸ ਉਹੀ ਸਾਹਮਣੇ ਆਈ ਹੈ ਕਿ ਅ, ਇਹਨਾਂ ਦੀ ਆਪਸ ਦੇ ਵਿੱਚ ਦੋਨੋਂ ਸ਼ਰੀਕੇ ਦੇ ਵਿੱਚ ਰਿਲੇਟਿਵਸ ਲੱਗਦੇ ਨੇ ਤੇ ਡਿਸੀਜ਼ਡ ਸਲਿੰਦਰ ਕੌਰ ਤੇ ਆਪਣੇ ਅਕਿਊਜ਼ਡ ਨਿਰੰਜਨ ਸਿੰਘ, ਇਹਨਾਂ ਦੀ ਲੋਹੜੀ ਵਾਲੇ ਦਿਨ ਕਿਸੇ ਗੱਲ ਨੂੰ ਲੈ ਕੇ, ਛੋਟੀ ਮੋਟੀ ਗੱਲ ਨੂੰ ਲੈ ਕੇ ਬਹਿਸਬਾਜ਼ੀ ਕੋਈ ਹੋਈ, ਤਕਰਾਰ ਹੋ ਗਈ ਤੇ ਜਿਸ ਕਾਰਨ ਇਹ ਤੈਸ਼ ਵਿੱਚ ਆ ਕੇ ਇਹਨੇ ਅ, ਇਸ ਅ, ਇੰਨਾ ਵੱਡਾ ਸਟੈਪ ਜਿਹੜਾ ਉਠਾਇਆ। ਇਹ ਜੀ ਪਚਵੰਜਾ ਸੱਠ ਦੇ ਵਿੱਚ ਵਿੱਚ ਏਜ ਹੈਗੀ ਇਹਨਾਂ ਦੀ।
Aone punjabi tv ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ। ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਸਟੇਸ਼ਨ ਪੁਰਾਣਾ ਸਾਲਾਂ ਦੇ ਪਿੰਡ ਨਵਾਂ ਪਿੰਡ ਬਹਾਦਰ ਵਿਖੇ ਮਾਮੂਲੀ ਤਕਰਾਰ ਨੂੰ ਲੈ ਕੇ ਇੱਕ ਐਨ ਆਰ I ਦੇ ਵੱਲੋਂ ਇੱਕ ਔਰਤ ਸੁਰਿੰਦਰ ਕੌਰ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਥਾਣਾ ਪੁਰਾਣਾ ਸ਼ਾਲਾ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਦੋਸ਼ੀ ਐਨ ਆਰ I ਵਿਅਕਤੀ ਨਰਿੰਦਰ ਸਿੰਘ ਵਾਸੀ ਨਵਾਂ ਪਿੰਡ ਬਹਾਦਰ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਸੀ। ਪਰ ਇਹ ਵਿਅਕਤੀ ਕਤਲ ਕਰਨ ਤੋਂ ਬਾਅਦ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਰੇਲ ਦੇ ਰਾਹੀਂ ਦਿੱਲੀ ਏਅਰਪੋਰਟ ਪਹੁੰਚ ਗਿਆ ਸੀ ਅਤੇ ਇੱਥੋਂ ਉਹ ਗ੍ਰੀਸ ਜਾਣ ਦੀ ਤਿਆਰੀ ਕਰ ਰਿਹਾ ਸੀ, ਪਰ ਪੁਲਿਸ ਦੇ ਵੱਲੋਂ ਉਸ ਨੂੰ ਚੌਵੀ ਘੰਟਿਆਂ ਦੇ ਅੰਦਰ ਹੀ ਦਿੱਲੀ ਏਅਰਪੋਰਟ ਤੋਂ ਕਾਬੂ ਕਰ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਐਸਐਚਓ ਪੁਰਾਣਾ ਸ਼ਾਲਾ ਮੈਡਮ ਕ੍ਰਿਸ਼ਨਾ ਦੇਵੀ ਨੇ ਦੱਸਿਆ ਕਿ ਪੁਲਿਸ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਦੇ ਵੱਲੋਂ ਇਸ ਐਨਆਰਆਈ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਉਸ ਸਮੇਂ ਕਾਬੂ ਕੀਤਾ ਗਿਆ ਜਦੋਂ ਇਹ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਬੈਠਾ ਸੀ। ਉਹਨਾਂ ਦੱਸਿਆ ਕਿ ਤਕਰੀਬਨ ਸੱਠ ਸਾਲ ਉਮਰ ਦਾ ਇਹ ਵਿਅਕਤੀ ਪਿਛਲੇ ਲੰਮੇ ਸਮੇਂ ਤੋਂ ਗ੍ਰੀਸ ਵਿੱਚ ਰਹਿੰਦਾ ਹੈ ਤੇ ਉਕਤ ਔਰਤ ਦਾ ਕਤਲ ਕਰਨ ਉਪਰੰਤ ਵੀ ਉਹ ਦਿੱਲੀ ਏਅਰਪੋਰਟ ਰਾਹੀਂ ਗ੍ਰੀਸ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਪੁਲਿਸ ਨੇ ਤੁਰੰਤ ਐਕਸ਼ਨ ਲੈਂਦਿਆਂ ਇਸ ਨੂੰ ਇਮੀਗ੍ਰੇਸ਼ਨ ਦੀ ਮਦਦ ਨਾਲ ਚੌਵੀ ਘੰਟੇ ਦੇ ਅੰਦਰ ਹੀ ਏਅਰਪੋਰਟ ਤੋਂ ਕਾਬੂ ਕਰ ਲਿਆ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅ, ਜੀ ਐਫ ਆਈ ਆਰ ਨੰਬਰ ਤਿੰਨ ਪੰਦਰਾਂ ਇੱਕ ਪੱਚੀ ਪੁਰਾਣਾ ਸ਼ਾਲਾ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਉਹਦੇ ਵਿੱਚ ਡਿਸੀਜ਼ਡ ਸਲਿੰਦਰ ਕੌਰ ਜਿਹੜੇ ਹੈਗੇ ਉਹ ਅ, ਅ, ਮਤਲਬ ਐਕਸਪਾਇਰ ਹੋਏ ਸੀ ਤੇ ਇਹਦੇ ਵਿੱਚ ਅਸੀਂ ਅ, ਨਰਿੰਜਨ ਸਿੰਘ ਜੋ ਅਕਿਊਜ਼ਡ ਹੈ, ਸਿੰਗਲ ਅਕਿਊਜ਼ਡ ਹੀ ਸੀਗਾ, ਨਰਿੰਜਨ ਸਿੰਘ ਪੁੱਤਰ ਚਰਨ ਸਿੰਘ ਵਾਸੀ ਨਵਾਂ ਪਿੰਡ ਬਹਾਦਰ, ਇਹਨੂੰ ਅਸੀਂ ਅ, ਬੀਤੀ ਰਾਤ ਇਮੀਗ੍ਰੇਸ਼ਨ ਡਿਪਾਰਟਮੈਂਟ ਦਿੱਲੀ ਤੋਂ, ਆਈਜੀਆਈ ਏਅਰਪੋਰਟ ਦਿੱਲੀ ਤੋਂ ਅਰੈਸਟ ਕੀਤਾ। ਅਗਲੀ ਫਰਦਰ ਜਿਹੜੀ ਪ੍ਰੋਸੀਡਿੰਗਸ ਹੈ, ਇਹਨੂੰ ਆਪਾਂ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਫਰਦਰ ਜਿਹੜਾ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹਨੂੰ ਕਵਰ ਕੀਤਾ ਜਾਏ। ਮਾਮਲਾ ਜੀ as per F I R ਹੀ ਜੋ ਪਹਿਲੇ ਦਿਨ ਗੱਲ ਸੀਗੀ, ਉਸ ਉਹੀ ਸਾਹਮਣੇ ਆਈ ਹੈ ਕਿ ਅ, ਇਹਨਾਂ ਦੀ ਆਪਸ ਦੇ ਵਿੱਚ ਦੋਨੋਂ ਸ਼ਰੀਕੇ ਦੇ ਵਿੱਚ ਰਿਲੇਟਿਵਸ ਲੱਗਦੇ ਨੇ ਤੇ ਡਿਸੀਜ਼ਡ ਸਲਿੰਦਰ ਕੌਰ ਤੇ ਆਪਣੇ ਅਕਿਊਜ਼ਡ ਨਿਰੰਜਨ ਸਿੰਘ, ਇਹਨਾਂ ਦੀ ਲੋਹੜੀ ਵਾਲੇ ਦਿਨ ਕਿਸੇ ਗੱਲ ਨੂੰ ਲੈ ਕੇ, ਛੋਟੀ ਮੋਟੀ ਗੱਲ ਨੂੰ ਲੈ ਕੇ ਬਹਿਸਬਾਜ਼ੀ ਕੋਈ ਹੋਈ, ਤਕਰਾਰ ਹੋ ਗਈ ਤੇ ਜਿਸ ਕਾਰਨ ਇਹ ਤੈਸ਼ ਵਿੱਚ ਆ ਕੇ ਇਹਨੇ ਅ, ਇਸ ਅ, ਇੰਨਾ ਵੱਡਾ ਸਟੈਪ ਜਿਹੜਾ ਉਠਾਇਆ। ਇਹ ਜੀ ਪਚਵੰਜਾ ਸੱਠ ਦੇ ਵਿੱਚ ਵਿੱਚ ਏਜ ਹੈਗੀ ਇਹਨਾਂ ਦੀ।
Aone punjabi TV ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ।